Justiceਤਾਂ ਇਹ ਸਰਕਾਰ 'ਚ ਮੁਸ਼ਕਿਲ ਲਗਦਾ ਜੀ, ਇਹਨੂੰ ਜਿੰਨਾ ਮਰਜ਼ੀ ਜਗਾ ਲਓ, ਇਹ ਤਾਂ ਬੇਕਾਰ ਹੈ ਜੀ। ਕੋਈ ਆਪਦਾ ਬੈਠਾ ਜੇਲ੍ਹ ਦੇ ਵਿੱਚ ਇੰਟਰਵਿਊ ਦੇਈ ਜਾਂਦਾ ਜੀ, ਸਰਕਾਰ ਦੇ ਕੁਝ ਪੱਲੇ ਹੀ ਨਹੀਂ ਗਾ ਜੀ। ਸਰਕਾਰ ਦੇ ਇੱਕ ਵਾਰੀ ਵੀ ਮੁੱਖ ਮੰਤਰੀ ਦਾ ਕੋਈ ਬਿਆਨ ਆਇਆ ਵੀ ਉਹ ਇੰਟਰਵਿਊ ਕਿਵੇਂ ਦੇ ਗਿਆ ਜੀ? ਮੇਨ ਰੀਜ਼ਨ ਸਿੱਧੂ ਦੀ ਬਰਸੀ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਨਾ ਸੀ, ਹੋਰ ਕੁਝ ਵੀ ਨਹੀਂ। ਉਹ ਤਾਂ ਇੱਕ ਇੱਕ ਤੀਰ ਨਾਲ ਕਈ ਨਿਸ਼ਾਨੇ ਲਾਈ ਜਾਂਦੇ ਆ ਜੀ। ਅੰਮ੍ਰਿਤਪਾਲ ਕਦੋਂ ਦਾ ਥਾਣੇ ਦੇ ਵਿੱਚ ਘੁੱਸਿਆ ਹੋਇਆ ਜੀ, ਠੀਕ ਆ, ਉਸ ਦੇ ਉੱਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਕਾਰਵਾਈ ਇੱਕ ਦਿਨ ਪਹਿਲਾਂ ਹੀ ਹੋਣੀ ਸੀ। ਅਸੀਂ ਹੁਣ 2 ਵਜੇ ਦੇ ਤੁਰੇ ਹੋਏ ਹਾਂ ਜੀ, ਇਸੇ ਵਜ੍ਹਾ ਕਰਕੇ ਵੀ ਸਾਨੂੰ ਕੋਈ ਰੋਕ ਨਾ ਸਕੇ। ਅਸੀਂ ਜਾਣਾ ਤੇ ਮਤਲਬ ਜਾਣਾ ਹੀ ਜਾਣਾ ਜੀ।
ਇਹ ਟੀ-ਸ਼ਰਟਾਂ ਤੁਸੀਂ ਖਾਸ ਅੱਜ ਦੇ ਦਿਨ ਦੇ ਲਈ ਬਣਵਾਈਆਂ?
ਨਹੀਂ ਮੈਮ, ਐਕਚੁਅਲੀ ਪਹਿਲਾਂ ਵੀ ਸਾਡੇ ਕੋਲ ਟੀ-ਸ਼ਰਟਾਂ ਹੈ, ਬਟ ਅੱਜ ਟਾਈਮ ਇਹ ਆ ਵੀ ਆਪਾਂ ਨੂੰ ਜਸਟਿਸ ਲਈ ਇਕੱਠੇ ਹੋਣਾ ਪੈ ਰਿਹਾ। ਠੀਕ ਹੈ ਜੀ। ਮੇਨ ਤਾਂ ਇੱਥੇ ਬਾਪੂ ਜੀ ਦਾ ਰੀਜ਼ਨ ਇਹੀ ਆ ਵੀ ਉਹਨਾਂ ਨੇ ਇੱਕ ਆਵਾਜ਼ ਦਿੱਤੀ ਹੈ ਤੇ ਲੋਕ ਇਕੱਠੇ ਹੋ ਰਹੇ ਆ, ਤੇ ਅਸੀਂ ਵੀ ਇਹੀ ਕਰਕੇ ਵੀ ਜਸਟਿਸ ਦੇਣ ਦੇ ਲਈ ਵੀ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਤੇ ਜਿੰਨੇ ਤੋਂ ਜਿੰਨੇ ਆਪਾਂ ਲੋਕ ਸਿੱਧੂ ਦੇ ਲਈ ਆਵਾਜ਼ ਉਠਾਵਾਂਗੇ ਜੀ, ਫੇਰ ਹੀ ਜਸਟਿਸ ਮਿਲੇਗਾ ਜੀ।
ਜਿੱਦਾਂ ਇਹਨਾਂ ਨੇ ਵੀ ਦੱਸਿਆ, ਨੈਟ ਬੰਦ ਕਰ ਦਿੱਤਾ ਗਿਆ, ਪ੍ਰੋਬਲਮਸ ਹੋ ਰਹੀਆਂ ਇੱਥੇ ਲੋਕਾਂ ਨੂੰ ਪਹੁੰਚਣ ਦੇ ਲਈ, ਜੇਲ੍ਹ ਦੇ ਵਿੱਚੋਂ ਗੈਂਗਸਟਰ ਦਾ ਵੀ ਇੰਟਰਵਿਊ ਹੁੰਦਾ ਹੈ। ਇਹ ਸਾਰਾ ਕੁਝ ਜੋ ਵੀ ਇਸ਼ੂ ਕ੍ਰੀਏਟ ਕੀਤਾ ਜਾ ਰਿਹਾ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਇੱਥੇ ਲੋਕਾਂ ਨੂੰ ਰੋਕਣ ਦੇ ਲਈ ਕੀਤਾ ਜਾ ਰਿਹਾ ਹੈ, ਇਸ ਦੇ ਪਿੱਛੇ ਕੋਈ ਹੋਰ ਵਜ੍ਹਾ ਹੋ ਸਕਦੀ ਹੈ?
ਮੈਮ, ਡੈਫੀਨੇਟਲੀ ਇਹ ਲੋਕਾਂ ਨੂੰ ਰੋਕਣ ਲਈ ਕੀਤਾ ਜਾ ਰਿਹਾ। ਠੀਕ ਹੈ, ਅੰਮ੍ਰਿਤਪਾਲ ਕਦੋਂ ਦਾ ਥਾਣੇ ਦੇ ਵਿੱਚ ਘੁੱਸਿਆ ਹੋਇਆ ਜੀ, ਠੀਕ ਹੈ, ਉਸ ਦੇ ਉੱਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਕਾਰਵਾਈ ਇੱਕ ਦਿਨ ਪਹਿਲਾਂ ਹੀ ਹੋਣੀ ਸੀ। ਇੱਕ ਦਿਨ ਪਹਿਲਾਂ ਉਹਦੇ ਉੱਤੇ ਉਹਨੂੰ ਅਰੈਸਟ ਕਰਨ ਦੇ ਵਾਰੰਟ ਕੱਢੇ ਜਾਂਦੇ ਹਨ ਤੇ ਉਹਦੇ ਅਰੈਸਟ ਹਜੇ ਵੀ ਨਹੀਂ ਅਰੈਸਟ ਹੋਇਆ। ਕਦੇ ਕਹਿੰਦੇ ਅਰੈਸਟ ਹੋਇਆ, ਕਦੇ ਕਹਿੰਦੇ ਨਹੀਂ ਹੋਇਆ। ਉਹਨੂੰ ਭਜਾਈ ਫਿਰਦੇ ਆ ਲੋਕਾਂ ਦੇ ਨੈੱਟ ਬੰਦ ਕਰਕੇ ਵੀ ਮੇਨ ਰੀਜ਼ਨ ਸਿੱਧੂ ਦੀ ਬਰਸੀ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਨਾ ਸੀ, ਹੋਰ ਕੁਝ ਵੀ ਨਹੀਂ। ਉਹ ਤਾਂ ਇੱਕ ਇੱਕ ਤੀਰ ਨਾਲ ਕਈ ਨਿਸ਼ਾਨੇ ਲਾਈ ਜਾਂਦੇ ਆ ਜੀ। ਕੋਈ ਆਪਦਾ ਬੈਠਾ ਜੇਲ੍ਹ ਦੇ ਵਿੱਚ ਇੰਟਰਵਿਊ ਦੇਈ ਜਾਂਦਾ ਜੀ, ਸਰਕਾਰ ਦੇ ਕੁਝ ਪੱਲੇ ਹੀ ਨਹੀਂ ਗਾ ਜੀ। ਸਰਕਾਰ ਦੇ ਇੱਕ ਵਾਰੀ ਵੀ ਮੁੱਖ ਮੰਤਰੀ ਦਾ ਕੋਈ ਬਿਆਨ ਆਇਆ ਵੀ ਉਹ ਇੰਟਰਵਿਊ ਕਿਵੇਂ ਦੇ ਗਿਆ ਜੀ? ਇੱਕ ਵਾਰੀ ਵੀ ਇਹਨਾਂ ਨੇ ਸ਼ੋਅ ਅਪ ਕੀਤੀ ਵੀ ਉਹ ਕਿੱਥੇ ਦੇ ਰਿਹਾ, ਕਿਉਂ ਦੇ ਰਿਹਾ ਜੀ? ਤੇ ਜੇ ਬੰਦ ਕਰਨੀ ਸੀ ਤਾਂ ਉਹਦਾ ਨੈੱਟ ਬੰਦ ਕਰ ਦੇ। ਜੇਲ੍ਹ 'ਚ ਬੈਠੇ ਦੇ ਨੈੱਟ ਚੱਲੀ ਜਾਂਦੇ, ਬਾਹਰਲੇ ਲੋਕਾਂ ਦੇ ਬੰਦ ਕਰਤੇ ਜੀ। ਦੱਸੋ ਕੀ ਸਰਕਾਰ ਦੇ ਪੱਲੇ ਆ ਜੀ? ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਮੈਡਮ। ਅਸੀਂ ਤਾਂ ਪਹਿਲਾਂ ਵੀ ਆਏ ਹੋਏ ਆ ਤੇ ਅਸੀਂ ਤਾਂ ਆ ਗਏ। ਜਿਹੜੇ ਬੰਦਿਆਂ ਦਾ ਰਾਸਤੇ 'ਚ ਨੈੱਟ ਬੰਦ ਆ ਤੇ ਉਹ ਤਾਂ ਬੰਦੇ ਪ੍ਰੋਬਲਮ 'ਚ ਹੀ ਹੈ ਜੀ। ਜਿਹਨੇ ਫਸਟ ਟਾਈਮ ਆਉਣਾ, ਉਹ ਵਿਚਾਰੇ ਤੇ ਕਿਸੇ GPS location ਨਹੀਂ ਲੱਗ ਰਹੀ, ਕੋਈ ਕੁਛ ਆ, ਕੋਈ ਕੁਛ ਆ। ਅਸੀਂ ਹੁਣ 2 ਵਜੇ ਦੇ ਤੁਰੇ ਹੋਏ ਹਾਂ ਜੀ, ਇਸੇ ਵਜ੍ਹਾ ਕਰਕੇ ਵੀ ਸਾਨੂੰ ਕੋਈ ਰੋਕ ਨਾ ਸਕੇ। ਅਸੀਂ ਜਾਣਾ ਤੇ ਮਤਲਬ ਜਾਣਾ ਹੀ ਜਾਣਾ ਜੀ। ਬਟ Justiceਤਾਂ ਇਹ ਸਰਕਾਰ 'ਚ ਮੁਸ਼ਕਿਲ ਲਗਦਾ ਜੀ, ਇਹਨੂੰ ਜਿੰਨਾ ਮਰਜ਼ੀ ਜਗਾ ਲਓ, ਇਹ ਤਾਂ ਬੇਕਾਰ ਆ ਜੀ।
ਇਹ ਤਾਂ ਤੁਸੀਂ ਸੁਣ ਲਿਆ ਕਿ ਸਿੱਧੂ ਦੇ ਫੈਨਸ ਦਾ ਕੀ ਕਹਿਣਾ ਹੈ ਕਿ ਸਿੱਧੂ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ। ਹੋਰ ਅਪਡੇਸ਼ਨਸ ਦੇ ਲਈ ਜੁੜੇ ਰਹੋ Punjabi Grooves ਦੇ ਨਾਲ।